ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਕਿ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਜਿਹੜਾ ਹੈ BJP ਦੇ ਵਿੱਚੋਂ ਜਾਣ ਦਾ ਟਾਈਮ ਆ ਗਿਆ ਹੈ, ਯਾਨੀ ਕਿ ਪ੍ਰਧਾਨ ਮੰਤਰੀ ਨੂੰ ਹੁਣ ਜਿਹੜਾ ਹੈ ਰਿਟਾਇਰਮੈਂਟ ਲੈ ਲੈਣੀ ਚਾਹੀਦੀ ਹੈ, ਕਿਉਂਕਿ ਜਿਸ ਤਰੀਕੇ ਨਾਲ BJP ਦੇ ਵਿੱਚ ਵਿਧੀ ਵਿਧਾਨ ਨੇ ਕਿ ਹੁਣ ਜਿਹੜੇ ਨੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੀ ਜਿਹੜੀ ਹੈ ਉਮਰ ਹੋ ਚੁੱਕੀ ਹੈ, ਤਾਂ ਹੁਣ ਉਹਨਾਂ ਨੂੰ ਜਿਹੜਾ ਹੈ ਰਿਟਾਇਰਮੈਂਟ ਲੈਣੀ ਚਾਹੀਦੀ ਹੈ, ਕਿਉਂਕਿ BJP ਦੇ ਵਿੱਚ ਇਹ ਰੂਲ ਐਂਡ ਰੈਗੂਲੇਸ਼ਨ ਨੇ ਕਿ ਜਿਨ੍ਹਾਂ ਦੀ ਉਮਰ ਹੋ ਜਾਂਦੀ ਹੈ, ਉਹਨਾਂ ਨੂੰ ਰਿਟਾਇਰਮੈਂਟ ਲੈਣੀ ਪੈਂਦੀ ਹੈ। ਇਸ ਟਾਈਮ ਜਿਹੜੇ ਨਰਿੰਦਰ ਮੋਦੀ ਨੇ, ਉਹਨਾਂ ਦੀ ਉਮਰ ਨੂੰ ਲੈ ਕੇ ਜਿਹੜੇ ਨੇ ਵੱਡੇ ਸਵਾਲ ਖੜੇ ਹੋ ਗਏ ਨੇ। ਦੂਸਰੇ ਪਾਸੇ ਜੇਕਰ ਗੱਲ ਕਰੀਏ, ਜੇਕਰ ਨਰਿੰਦਰ ਮੋਦੀ ਨਹੀਂ ਲੈਂਦੇ ਰਿਟਾਇਰਮੈਂਟ, ਤਾਂ ਫਿਰ ਐਲਵੀ ਜਿਹੜੇ ਨੇ ਅਡਵਾਨੀ, ਉਹਨਾਂ ਨੂੰ ਵੀ ਲੈਣਾ ਪਿਆ। ਦੂਸਰੇ ਪਾਸੇ ਗੱਲ ਕਰੀਏ, ਅਟਲ ਬਿਹਾਰੀ ਵਾਜਪਾਈ ਨੂੰ ਵੀ ਲੈਣਾ ਪਿਆ, ਤਾਂ ਹੁਣ ਜਿਹੜਾ ਹੈ ਨਰਿੰਦਰ ਮੋਦੀ ਨੂੰ ਵੀ ਰਿਟਾਇਰਮੈਂਟ ਲੈਣੀ ਪਵੇਗੀ। ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਦੀ ਉਮਰ 75 ਸਾਲ ਦੇ ਕਰੀਬ ਹੋ ਚੁੱਕੀ ਹੈ ਤੇ ਹੁਣ BJP ਦੇ ਵਿਧੀ ਵਿਧਾਨ ਦੇ ਅਨੁਸਾਰ ਜਿਹੜੀ ਹੁਣ ਉਹਨਾਂ ਨੂੰ ਭਾਜਪਾ ਦੇ ਵਿੱਚੋਂ ਆਪਣਾ ਅਹੁਦਾ ਛੱਡਣਾ ਪਵੇਗਾ। ਸੂਤਰਾਂ ਤੋਂ ਬਣਦੀ ਜਾਣਕਾਰੀ ਸਾਹਮਣੇ ਆ ਰਹੀ ਹੈ ਕਿ ਪਿਛਲੇ ਦਹਾਕੇ ਤੋਂ ਭਾਰਤੀ ਜਨਤਾ ਪਾਰਟੀ ਵਿੱਚ ਇੱਕ ਸਵਾਲ ਵਾਰ-ਵਾਰ ਉਠਾਇਆ ਜਾ ਰਿਹਾ ਹੈ ਕਿ ਨੇਤਾਵਾਂ ਨੂੰ 75 ਸਾਲ ਦੀ ਉਮਰ ਤੋਂ ਬਾਅਦ ਸਰਗਰਮ ਸਿਆਸਤ ਤੋਂ ਸੰਨਿਆਸ ਲੈਣਾ ਚਾਹੀਦਾ ਹੈ। ਇਹ ਮੁੱਦਾ ਹਰ ਵਾਰ ਉਦੋਂ ਗਰਮ ਹੁੰਦਾ ਹੈ ਜਦੋਂ ਸੀਨੀਅਰ ਆਗੂ ਉਹ ਉਮਰ ਸੀਮਾ ਤੇ ਪਹੁੰਚਦਾ ਹੈ। ਹੁਣ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ 75 ਸਾਲ ਦੇ ਹੋ ਗਏ ਹਨ ਤੇ ਇਸ ਮੁੱਦੇ ਤੇ ਦੁਬਾਰਾ ਚਰਚਾ ਹੋ ਰਹੀ ਹੈ। ਭਾਰਤੀ ਰਾਜਨੀਤਿਕ ਅਤੇ ਖਾਸ ਕਰਕੇ ਭਾਜਪਾ ਦੇ ਨੇੜਿਓਂ ਨਜ਼ਰ ਰੱਖਣ ਵਾਲੇ ਜਾਣਕਾਰਾਂ ਨਾਲ ਇਸ ਚਰਚਾ ਤੇ BBC Hindi ਗੱਲ ਕੀਤੀ, ਜੋ ਉਹਨਾਂ ਦੀ ਰਾਏ ਹੈ। ਕੁਝ ਸਮੇਂ ਪਾਰਟੀ ਵਿੱਚ 75 ਸਾਲ ਤੋਂ ਵੱਧ ਉਮਰ ਦੇ ਆਗੂ ਅਤੇ ਵਰਕਰ ਸਵੈ ਇੱਛਾ ਨਾਲ ਆਪਣੇ ਅਹੁਦੇ ਛੱਡ ਰਹੇ ਹਨ, ਤਾਂ ਸੋ ਨੌਜਵਾਨਾਂ ਨੂੰ ਮੌਕਾ ਮਿਲ ਸਕੇ। ਇਸ ਵਿੱਚ ਵਧੀਆ ਪਰੰਪਰਾ ਹੈ। ਮੈਂ ਵੀ ਨਵੰਬਰ ਦੇ ਮਹੀਨੇ ਵਿੱਚ 75 ਸਾਲ ਦਾ ਹੋਣ ਵਾਲਾ ਹਾਂ, ਇਹ ਜਿਹੜਾ ਹੈ ਨਰਿੰਦਰ ਮੋਦੀ ਵੱਲੋਂ ਕਿਹਾ ਗਿਆ ਸੀ। ਭਾਜਪਾ ਇਹ ਚਰਚਾ ਅਸਲ ਵਿੱਚ 2014 ਦੀਆਂ ਜਿਹੜੀਆਂ ਚੋਣਾਂ ਤੋਂ ਪਹਿਲਾਂ ਸ਼ੁਰੂ ਹੋ ਗਈ ਸੀ। BBC Hindi ਨੇ ਸੀਨੀਅਰ ਪੱਤਰਕਾਰ ਅਤੇ ਦੀ ਪ੍ਰਿੰਟ ਦੇ ਰਾਜਨੀਤਿਕ ਸੰਪਾਦਕ ਡੀਕੇ ਨਾਲ ਗੱਲ ਕੀਤੀ। ਉਹ ਕਹਿੰਦੇ ਹਨ ਕਿ ਜਦੋਂ ਨਰਿੰਦਰ ਮੋਦੀ ਨੂੰ ਪ੍ਰਧਾਨ ਮੰਤਰੀ ਅਹੁਦੇ ਤੇ ਉਮੀਦਵਾਰ ਬਣਾਇਆ ਸੀ, ਤਾਂ ਪਾਰਟੀ ਵਿੱਚ ਕਈ ਵੱਡੇ ਨੇਤਾ ਇਸ ਫੈਸਲੇ ਨਾਲ ਸਹਿਜ ਨਹੀਂ ਸਨ। ਡੀਕੇ ਸਿੰਘ ਦੇ ਅਨੁਸਾਰ ਐਲ.ਕੇ. ਅਡਵਾਨੀ ਤੇ ਮੁਰਲੀ ਮਨੋਹਰ ਜੋਸ਼ੀ ਵਰਗੇ ਨੇਤਾ ਮੋਦੀ ਦੇ ਵੀ ਵਿਰੁੱਧ ਹਨ। ਉਹ ਜਾਣਦੇ ਹਨ ਕਿ ਜੇਕਰ ਮੋਦੀ ਨੂੰ ਸਰਕਾਰ ਵਿੱਚ ਜਗ੍ਹਾ ਦਿੱਤੀ ਗਈ ਤਾਂ ਉਹ ਆਜ਼ਾਦੀ ਪ੍ਰਭਾਵਿਤ ਹੋਵੇਗੀ। ਇਸ ਲਈ ਦਲੀਲ ਕੀਤੀ, 75 ਸਾਲ ਦੀ ਉਮਰ ਤੋਂ ਬਾਅਦ ਨੇਤਾ ਸਰਗਰਮ ਸਿਆਸਤ ਤੋਂ ਹੋ ਜਾਣਗੇ। ਉਹ ਕਹਿੰਦੇ ਹਨ ਕਿ ਨਿਯਮ ਭਾਜਪਾ ਦੁਆਰਾ ਕਿਸੇ ਵੀ ਰਸਮੀ ਤੌਰ ਤੇ ਐਲਾਨ ਨਹੀਂ ਕੀਤਾ ਸੀ, ਉਹ ਪਾਰਟੀ ਸੰਵਿਧਾਨ ਵਿੱਚ ਵੀ ਦਰਜ ਨਹੀਂ ਹੈ। ਡੀਕੇ ਸਿੰਘ ਕਹਿੰਦੇ ਹਨ, ਉਸ ਸਮੇਂ ਭਾਜਪਾ ਨੇਤਾ ਤੇ ਬੁਲਾਰੇ ਪੱਤਰਕਾਰਾਂ ਨੂੰ ਆਫ the record 'ਚ ਇਹ ਗੱਲਾਂ ਦੱਸਦੇ, ਇਸ ਬਾਰੇ ਇਹ ਬਿਰਤਾਂਤ ਬਣਾਇਆ ਗਿਆ ਸੀ, ਕਦੇ ਵੀ ਰਸਮੀ ਤੌਰ ਤੇ ਕੁਝ ਨਹੀਂ ਹੋਇਆ। ਇਸ ਤੋਂ ਬਾਅਦ ਅਡਵਾਨੀ, ਜੋਸ਼ੀ ਅਤੇ ਸੀਨੀਅਰ ਨੇਤਾਵਾਂ ਨੂੰ 2014 ਵਿੱਚ ਮਾਰਗਦਰਸ਼ਨ ਮੰਡਲ ਦਾ ਹਿੱਸਾ ਬਣਿਆ ਸੀ। ਜਾਣਕਾਰੀ ਅਨੁਸਾਰ ਅੱਜ ਵੀ ਇਸ ਦੀ ਇੱਕ ਮੀਟਿੰਗ ਨਹੀਂ ਹੋਈ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਵੱਡੇ ਸਵਾਲ ਖੜੇ ਹੋ ਗਏ ਨੇ ਕਿ ਹੁਣ ਜਿਹੜੇ ਨੇ ਨਰਿੰਦਰ ਮੋਦੀ ਨੂੰ ਜਿਹੜਾ ਹੈ ਰਿਟਾਇਰਮੈਂਟ ਲੈਣੀ ਪੈਣੀ ਹੈ ਬੀਜੇਪੀ ਤੋਂ। ਜਿਹੜੇ ਦੇਸ਼ ਦੇ ਪ੍ਰਧਾਨ ਮੰਤਰੀ ਨੇ, ਉਹਨਾਂ ਨੇ ਕਿਹਾ ਕਿ ਜੇਕਰ ਇਹ ਪਾਰਟੀ ਦੇ ਵਿੱਚੋਂ ਜਾਣਗੇ ਤਾਂ ਹੀ ਕਿਸੇ ਨਵੇਂ ਨੌਜਵਾਨ ਨੂੰ ਉਹਦਾ ਮੌਕਾ ਮਿਲ ਸਕਦਾ ਹੈ।